ਕੋਟਕਪੂਰਾ ਦਾ ਆਹ ਕਿਲ੍ਹਾ ਚੌਂਕ ਜੀ, ਕਿਲੇ ਵਾਲਾ ਰੋਡ ਜਿਹੜਾ ਜਾਂਦਾ ਆ, ਭਰ ਗਿਆ ਜੀ ਇੱਥੇ ਪਾਣੀ। 6:35 ਤੇ ਮੀਂਹ ਸ਼ੁਰੂ ਹੋਇਆ ਸੀਗਾ ਜੀ। ਆਹ ਲਓ ਜੀ, ਆਹ ਸਾਰਾ ਭਰ ਗਿਆ ਇੱਥੇ। ਉਸ ਤੋਂ ਬਾਅਦ ਅੱਡੇ ਦੇ ਸਾਹਮਣੇ ਵੇਖੋ ਜੀ, ਆਹ ਅੱਡੇ ਦੀਆਂ ਜਿਹੜੀਆਂ ਸੜਕਾਂ ਸੀਗੀਆਂ, ਇਹ ਵੀ ਭਰ ਗਈਆਂ। ਉਹ ਦੇਖੋ ਸਾਹਮਣੇ ਦੁਕਾਨਾਂ ਜਿਹੜੀਆਂ ਸਾਰੀਆਂ, ਉਹਨਾਂ ਦਾ ਵੀ ਕੰਮ ਜਿਹੜਾ ਰੁਕ ਜਾਣਾ। ਆਹ ਸਾਰਾ ਪਾਣੀ ਫਿਰ ਭਰ ਗਿਆ ਜੀ। ਹਜੇ ਨਾਲਿਆਂ ਦੀ ਸਫਾਈ ਹੋਈ ਹੈ ਜੀ, ਇਹ ਪਿੱਛੇ ਜਿਹੇ ਸਫਾਈ ਕੀਤੀ ਹੈ। ਹੁਣ ਪਤਾ ਵੀ ਲੱਗੂਗਾ ਵੀ ਕਿੰਨੇ ਚਿਰ ਬਾਅਦ ਪਾਣੀ ਨਿਕਲਦਾ ਇੱਥੋਂ। ਜੇ ਪਾਣੀ ਇਸੇ ਤਰ੍ਹਾਂ ਖੜ੍ਹਾ ਰਿਹਾ ਅੱਜ, ਤੇ ਦੁਕਾਨਦਾਰਾਂ ਦਾ ਜਿਹੜਾ ਅੱਜ ਦਾ ਦਿਨ ਸਾਰਾ ਕੰਮ ਬੰਦ ਹੋ ਜਾਊਗਾ। ਸਬਜ਼ੀ ਦੀਆਂ ਰੇਹੜੀਆਂ ਲੱਗਦੀਆਂ ਤੇ ਫਰੂਟ ਦੀਆਂ ਰੇਹੜੀਆਂ ਲੱਗਦੀਆਂ ਆ, ਸਬਜ਼ੀ ਫਰੂਟ ਵਾਲੀਆਂ ਰੇਹੜੀਆਂ ਲੱਗਦੀਆਂ, ਇਹਨਾਂ ਦਾ ਜਿਹੜਾ ਸਮਾਨ ਮੰਗਾਇਆ ਐਵੇਂ ਹੀ ਰਹਿ ਜਾਣਾ ਅੱਜ ਦਾ ਦਿਨ, ਜੇ ਪਾਣੀ ਭਰਿਆ ਰਿਹਾ ਤਾਂ। ਉਹ ਗਾਹਕ ਮੀਂਹ ਦੇ ਵਿੱਚ ਤੇ ਪਾਣੀ ਦੇ ਵਿੱਚ ਭਰੇ 'ਚ ਨਹੀਂ ਆਉਂਦਾ। ਤੇ ਇਹਨਾਂ ਦਾ ਵਿਚਾਰਿਆਂ ਦਾ ਕੱਲ੍ਹ ਵੀ ਬਹੁਤ ਗਰਮੀ ਸੀ, ਕੱਲ੍ਹ ਵੀ ਗਾਹਕ ਬਹੁਤ ਘੱਟ ਆਇਆ। ਤੇ ਅੱਜ ਜਿਹੜਾ ਮਾਲ ਸਮਾਨ ਜਿਹੜਾ ਇਹਨਾਂ ਨੇ ਸਬਜ਼ੀ ਫਲ ਫਰੂਟ ਮੰਗਾਏ ਆ, ਉਹ ਹੁਣ ਮੀਂਹ ਨੇ ਅੱਜ ਜਿਹੜਾ ਪਾਣੀ ਭਰ ਗਿਆ, ਇਹਦੇ ਨਾਲ ਗਾਹਕ ਦੀ ਅੱਜ ਆਮਦ ਘੱਟ ਜਾਣੀ ਹੈ।